ਤਾਂ ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਅੱਜ ਕਿਸਾਨਾਂ ਦਾ ਤੀਜਾ ਮਰਜੀਬੜਿਆਂ ਦਾ ਜੱਥਾ ਦਿੱਲੀ ਵੱਲ ਨੂੰ ਕੂਚ ਕਰੇਗਾ। ਜਿੱਥੇ ਇੱਕ ਪਾਸੇ ਕਿਸਾਨ ਤਿਆਰ ਬਰ ਤਿਆਰ ਨੇ, ਉੱਥੇ ਹੀ ਦੂਜੇ ਪਾਸੇ ਹਰਿਆਣਾ ਦਾ ਪ੍ਰਸ਼ਾਸਨ ਬਿਲਕੁਲ ਤਿਆਰ ਨਜ਼ਰ ਆ ਰਿਹਾ। ਤਸਵੀਰ ਦੇ ਵਿੱਚ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਜੋ ਇੱਕ ਸਿੰਗਲ ਜਾਲ ਲਗਾਇਆ ਹੋਇਆ ਸੀ, ਨੀਚੇ ਨੀਚੇ ਜਾਲ ਸੀ, ਉੱਥੇ ਤੁਹਾਨੂੰ ਹਰਿਆਣਾ ਦਾ ਪ੍ਰਸ਼ਾਸਨ ਨਜ਼ਰ ਆਉਂਦਾ ਸੀ ਤੇ ਅੱਜ ਉੱਪਰ ਵੀ ਜਿਹੜਾ ਜਾਲ ਲਗਾ ਦਿੱਤਾ ਗਿਆ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੱਜ ਕੋਈ ਕਾਰਵਾਈ ਕਿਸਾਨਾਂ ਦੇ ਉੱਤੇ ਹੋ ਸਕਦੀ ਹੈ। ਨਜ਼ਰ ਆ ਰਿਹਾ ਤੁਹਾਨੂੰ ਜੋ ਪਹਿਲਾਂ ਉੱਪਰ ਛੇ ਤਰੀਕ ਨੂੰ ਇਸੇ ਥਾਂ ਦੇ ਉੱਤੇ ਮੌਜੂਦ ਸੀ, ਅਸੀਂ ਛੇ ਤਰੀਕ ਨੂੰ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ। ਉਸ ਤੋਂ ਬਾਅਦ ਅੱਠ ਤਰੀਕ ਨੂੰ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਤੇ ਅੱਠ ਤਰੀਕ ਨੂੰ ਵੀ ਇਹ ਨਜ਼ਰ ਨਹੀਂ ਸੀ ਆ ਰਿਹਾ, ਛੇ ਨੂੰ ਵੀ ਇਹ ਨਜ਼ਰ ਨਹੀਂ ਸੀ ਆ ਰਿਹਾ ਤੇ ਅੱਜ ਤੁਹਾਨੂੰ ਇਹ ਜਿਹੜਾ ਤਸਵੀਰਾਂ ਦੇ ਵਿੱਚ ਜਾਲ ਨਜ਼ਰ ਆ ਰਿਹਾ ਹੈ। ਉੱਪਰਲੇ ਪਾਸੇ ਜਾਲ ਲਗਾਇਆ ਗਿਆ ਤੇ ਉਹ ਅੱਜ ਅੱਠ ਤਰੀਕ ਨੂੰ ਨਹੀਂ ਸੀਗਾ, ਅੱਜ ਇਹ ਜਾਲ ਲਗਾ ਦਿੱਤਾ ਗਿਆ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸਾਨ ਜਿਹੜੇ ਨੇ ਅੱਗੇ ਵੱਲ ਜਾਣ ਦੀ ਕੋਸ਼ਿਸ਼ ਕਰਨਗੇ, ਪਰ ਉਹਨਾਂ ਨੂੰ ਰੋਕਣ ਦੇ ਲਈ ਹਰ ਕੋਸ਼ਿਸ਼ਾਂ ਕੀਤੀਆਂ ਹੋਈਆਂ ਨੇ। ਜੇਕਰ ਥੱਲੇ ਦੀ ਗੱਲ ਕਰੀਏ, ਨੀਚੇ ਜਿਹੜੇ ਨੇ ਉਸੇ ਤਰੀਕੇ ਦੇ ਨਾਲ, ਹਾਲਾਂਕਿ ਅੱਗੇ ਪਹਿਲਾਂ ਕੋਈ ਬੈਰੀਗੇਡ ਸੀ ਜਿਹੜੇ ਉਹ ਬੈਰੀਗੇਡ ਚੱਕ ਦਿੱਤੇ ਗਏ ਸੀ ਕਿਸਾਨਾਂ ਦੇ ਵੱਲੋਂ, ਹੁਣ ਜੋ ਇੱਕ ਜਾਲ ਲਗਾਇਆ ਉਸ ਦੇ ਉੱਪਰਲੇ ਪਾਸੇ ਵੀ ਜਾਲ ਲਗਾ ਦਿੱਤਾ ਗਿਆ ਤੇ ਨਾਲ ਹੀ ਜਿਹੜੇ ਕੈਮਰੇ ਵੀ ਫਿੱਟ ਕਰ ਦਿੱਤੇ। ਤਸਵੀਰਾਂ ਜਿਹੜੀਆਂ ਨੇ ਉਹ ਕੈਮਰੇ ਦੇ ਵਿੱਚ ਕੈਦ ਕਰਨ ਦੇ ਲਈ ਹੁਣ ਕੈਮਰੇ ਵੀ ਲਗਾਏ ਜਾ ਰਹੇ ਨੇ ਇੱਥੇ। ਤਾਂ ਨਜ਼ਰ ਆ ਰਿਹਾ ਤੁਹਾਨੂੰ ਕਿਸ ਤਰੀਕੇ ਦੇ ਥੋੜੀ ਹੀ ਦੇਰ ਦੇ ਬਾਅਦ ਜਿਹੜੇ ਨੇ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ, ਪਰ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਦੇ ਵਿੱਚ ਕਾਮਯਾਬ ਹੁੰਦੇ ਨੇ ਜਾਂ ਨਹੀਂ, ਕਿਉਂਕਿ ਜੋ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਇਹ ਉੱਪਰ ਜਾਲ ਲਗਾ ਦਿੱਤਾ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ। ਦੂਜੇ ਪਾਸੇ ਜਿਸ ਸਾਈਡ ਤੋਂ ਹੰਝੂ ਗੈਸ ਦੇ ਗੋਲੇ ਚੱਲੇ ਸੀ, ਉਹ ਸਾਈਡ ਵੀ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ਫੋਰਸ ਜਿਹੜੀ ਆ ਲੱਗੀ ਹੋਈ ਆ। ਤੇ ਉਸ ਤੋਂ ਇਲਾਵਾ ਜੋ ਘੱਗਰ ਦੇ ਉਸ ਪਾਰ ਘੱਗਰ ਦੇ ਉਸ ਪਾਰ ਫੋਰਸ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਤਸਵੀਰ ਦੇ ਵਿੱਚ ਕਿ ਘੱਗਰ ਦੇ ਉਸ ਪਾਰ ਵੀ ਜਿਹੜੀ ਆ ਫੋਰਸ ਲਗਾ ਦਿੱਤੀ ਗਈ ਆ। ਪਹਿਲਾਂ ਵੀ ਇੱਥੇ ਸੀ, ਇਹ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਤੁਹਾਨੂੰ, ਇਹ ਫੋਰਸ ਜਿਹੜੀ ਆ ਲੱਗੀ ਹੋਈ ਆ ਇੱਥੇ। ਤਾਂ ਇਸੇ ਤਰੀਕੇ ਦੇ ਨਾਲ ਸਾਰੇ ਪਾਸੇ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਕਿ ਇੱਧਰ ਵੀ ਜੋ ਫੋਰਸ ਆ ਉਸੇ ਤਰੀਕੇ ਦੇ ਨਾਲ ਤਾਇਨਾਤ ਹੈ। ਤੇ ਇੱਧਰ ਜੋ ਤਸਵੀਰ ਨਜ਼ਰ ਆ ਰਹੀ ਆ, ਇਹ ਜਾਲ ਜਿਹੜਾ ਲਗਾ ਦਿੱਤਾ ਗਿਆ, ਇਸ ਤੋਂ ਸਾਫ਼ ਸੰਕੇਤ ਦਿੱਤੇ ਜਾ ਰਹੇ ਨੇ ਕਿ ਅਸੀਂ ਤਿਆਰ ਬਰ ਤਿਆਰ ਹਾਂ ਸੀ। ਤਾਂ ਇਹ ਸੰਕੇਤ ਜਿਹੜੇ ਦਿੱਤੇ ਜਾ ਰਹੇ ਨੇ ਕਿ ਅਸੀਂ ਬਿਲਕੁਲ ਤਿਆਰ ਹਾਂ। ਤੇ ਇੱਧਰ ਜੇਕਰ ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਜਿਹੜੇ ਨੇ ਇੱਕ ਦਾਇਰਾ ਬਣਾ ਕੇ ਖੜੇ ਨੇ। ਕਿਸਾਨ ਕਹਿੰਦੇ ਵੀ ਅਸੀਂ ਇੱਕ ਸੌ ਇੱਕ ਤੋਂ ਇੱਕ ਵੀ ਬੰਦਾ ਜਿਹੜਾ ਆ ਅੱਗੇ ਨਹੀਂ ਜਾਵੇਗਾ ਸਾਡੇ ਵਿੱਚੋਂ, ਇੱਕ ਸੌ ਇੱਕ ਮਰਜੀਬੜਿਆਂ ਦਾ ਜੱਥਾ ਹੀ ਇਹ ਜਿਹੜਾ ਅੱਗੇ ਵੱਲ ਨੂੰ ਕੂਚ ਕਰੇਗਾ। ਤੇ ਹਾਲੇ ਜਿਹੜਾ ਇਕੱਠ ਦੀ ਗੱਲ ਕਰੀਏ, ਇਕੱਠ ਅੱਜ ਅੱਠ ਦਸੰਬਰ ਦੇ ਮੁਕਾਬਲੇ ਕਾਫੀ ਘੱਟ ਨਜ਼ਰ ਆ ਰਿਹਾ, ਪਰ ਦੂਜੇ ਪਾਸੇ ਟਾਈਮ ਵੀ ਹਲੇ ਕਾਫੀ ਪਿਆ। ਬਾਰਾਂ ਵਜੇ ਕਿਸਾਨ ਜਿਹੜੇ ਨੇ ਦਿੱਲੀ ਵੱਲ ਕੂਚ ਕਰਨਗੇ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਕਿਸਾਨ ਲੀਡਰਾਂ ਦੀ, ਕਿਸਾਨ ਲੀਡਰ ਇਹ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜੋ ਇੱਕ ਸੌ ਇੱਕ ਮਰਜੀਬੜਿਆਂ ਦਾ ਜੱਥਾ ਜਾਵੇਗਾ ਅੱਗੇ, ਉਸ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਹੋ ਸਕਦੇ ਨੇ। ਇਹ ਖਦਸ਼ਾ ਸਾਨੂੰ ਜਿਹੜਾ ਕੱਲ ਪਰਸੋਂ ਤੋਂ ਪਤਾ ਲੱਗ ਰਿਹਾ, ਖਦਸ਼ਾ ਜ਼ਾਹਰ ਕੀਤਾ ਸੀ ਉਹਨਾਂ ਨੇ, ਪਰ ਕਹਿੰਦੇ ਸਾਡੀਆਂ ਤਿਆਰੀਆਂ ਪੂਰੀਆਂ ਨੇ, ਅਸੀਂ ਪੂਰੇ ਤਿਆਰ ਬਰ ਤਿਆਰ ਹਾਂ, ਅਸੀਂ ਇੱਕ ਸੌ ਇੱਕ ਤੋਂ ਇੱਕ ਵੀ ਬੰਦਾ ਜਿਹੜਾ ਅੱਗੇ ਨਹੀਂ ਭੇਜਾਂਗੇ, ਵਲੰਟੀਅਰ ਤਾਇਨਾਤ ਨੇ ਸਾਡੇ ਸਾਰੇ, ਜਿਹੜੇ ਨੇ ਨਾਮ ਬੋਲ ਕੇ ਬਕਾਇਦਾ ਫਿਰ ਜਿਹੜੇ ਨੇ ਅਸੀਂ ਅੱਗੇ ਵੱਲ ਭੇਜਾਂਗੇ। ਤਾਂ ਇਹ ਆਖਰ ਕਿਸਾਨ ਅੱਗੇ ਵੱਲ ਜਾਣ ਦੇ ਵਿੱਚ ਕਾਮਯਾਬ ਹੁੰਦੇ ਨੇ ਜਾਂ ਨਹੀਂ? ਕਿਉਂਕਿ ਜੋ ਤਸਵੀਰਾਂ ਮੈਂ ਪਹਿਲਾਂ ਦਿਖਾਈਆਂ ਤੁਹਾਨੂੰ, ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਅੱਜ ਬੰਦੋਬਸਤ ਕੀਤੇ ਹੋਏ ਨੇ। ਬੰਦੋਬਸਤ ਜਿਹੜੇ ਨੇ ਅੱਜ ਕਾਫੀ ਜ਼ਿਆਦਾ ਮਜ਼ਬੂਤ ਨਜ਼ਰ ਆ ਰਹੇ ਨੇ, ਕਿਉਂਕਿ ਪਿਛਲੇ ਦਿਨ ਤੁਸੀਂ ਦੇਖਿਆ ਸੀ ਤਸਵੀਰ ਦੇ ਵਿੱਚ, ਪਿਛਲੇ ਦਿਨੀ ਇੱਕ ਵਿਅਕਤੀ ਜਿਹੜਾ ਉੱਪਰ ਵੱਲ ਚੜ੍ਹ ਚੁੱਕਿਆ ਸੀ। ਉੱਪਰ ਜਦੋਂ ਚੜ੍ਹਿਆ ਸੀ ਉਹ, ਉਸ ਨੂੰ ਫਿਰ ਬੜੀ ਮੁਸ਼ਕਿਲ ਦੇ ਨਾਲ ਉਤਾਰ ਦਿੱਤਾ ਗਿਆ ਸੀ। ਤੇ ਅੱਜ ਫਿਰ ਜਿਹੜਾ ਇਹ ਉੱਪਰ ਵੀ ਜਿਹੜੀ ਜਾਲੀਆਂ ਲਗਾ ਦਿੱਤੀਆਂ ਗਈਆਂ ਨੇ ਤੇ ਦੂਜੇ ਪਾਸੇ ਜਿਹੜੇ ਕੈਮਰੇ ਲਗਾ ਦਿੱਤੇ ਗਏ ਨੇ ਤੇ ਤਿਆਰ ਬਰ ਤਿਆਰ ਫੋਰਸ ਪੂਰੀ ਤਿਆਰ ਹੈ ਇੱਥੇ। ਤਾਂ ਕਾਫੀ ਜ਼ਿਆਦਾ ਜਿਹੜੀ ਆ ਹਾਈਟ ਸੀਗੀ, ਉੱਪਰ ਬੰਦਾ ਚੜ੍ਹ ਚੁੱਕਿਆ ਸੀ, ਇੱਕ ਕਿਸਾਨ ਉੱਪਰ ਚੜ੍ਹਿਆ ਸੀ, ਬੜੀ ਮੁਸ਼ਕਿਲ ਦੇ ਨਾਲ ਉਸ ਨੂੰ ਕਿਸਾਨਾਂ ਦੇ ਵੱਲੋਂ ਸਮਝਾ ਕੇ ਉਤਾਰਿਆ ਗਿਆ ਸੀ। ਪਰ ਫਿਰ ਅੱਜ ਅੱਜ ਫਿਰ ਤੋਂ ਜਿਹੜਾ ਉੱਪਰ ਕੋਈ ਨਾ ਚੜ੍ਹੇ, ਉੱਪਰ ਵੱਲ ਕੋਈ ਨਾ ਜਾਵੇ, ਇਸ ਕਰਕੇ ਇਹ ਜਿਹੜੀਆਂ ਨੇ ਤਿਆਰੀਆਂ ਕਰ ਲਈਆਂ ਗਈਆਂ ਨੇ। ਕੈਮਰੇ ਲਗਾ ਦਿੱਤੇ ਗਏ ਨੇ, ਵੀਡੀਓਗ੍ਰਾਫੀ ਜਿਹੜੀ ਆ ਕੰਟੀਨਿਊ ਚੱਲੇਗੀ ਤਾਂ ਜੋ ਪਹਿਚਾਣ ਹੋ ਸਕੇ। ਤੇ ਉਧਰ ਜੇਕਰ ਗੱਲ ਕੀਤੀ ਜਾਵੇ, ਇਹ ਪਹਿਲਾਂ ਤੋਂ ਹੀ ਜਿਹੜੀ ਤਸਵੀਰਾਂ ਨਜ਼ਰ ਆ ਰਹੀ ਹੈ, ਨੀਚੇ ਨੀਚੇ ਜਿਹੜੇ ਨੇ ਉਹ ਇਸੇ ਤਰੀਕੇ ਦੇ ਨਾਲ ਕਿੱਲੇ ਜਿਹੜੇ ਨੇ ਵੱਡੇ ਵੱਡੇ ਲਗਾਏ ਹੋਏ ਨੇ ਤੇ ਹਰ ਪਾਸੇ ਪ੍ਰਸ਼ਾਸਨ ਵੀ ਤਿਆਰ ਹੈ ਤੇ ਦੂਜੇ ਪਾਸੇ ਕਿਸਾਨ ਨੇ, ਕਿਸਾਨ ਵੀ ਤਿਆਰ ਬਰ ਤਿਆਰ ਨਜ਼ਰ ਆ ਰਹੇ ਨੇ। ਤੇ ਅੱਜ ਕਿਸ ਤਰੀਕੇ ਦਾ ਮਾਹੌਲ ਹੁੰਦਾ, ਕਿਉਂਕਿ ਛੇ ਨੂੰ ਮਾਹੌਲ ਦੇਖਿਆ, ਅੱਠ ਨੂੰ ਮਾਹੌਲ ਦੇਖਿਆ, ਅੱਜ ਕੀ ਰਹਿਣ ਵਾਲਾ ਆ, ਸਾਰੀ ਜਾਣਕਾਰੀ ਤੁਹਾਨੂੰ ਲਗਾਤਾਰ। ਤਾਂ ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਅੱਜ ਕਿਸਾਨਾਂ ਦਾ ਤੀਜਾ ਮਰਜੀਬੜਿਆਂ ਦਾ ਜੱਥਾ ਦਿੱਲੀ ਵੱਲ ਨੂੰ ਕੂਚ ਕਰੇਗਾ। ਜਿੱਥੇ ਇੱਕ ਪਾਸੇ ਕਿਸਾਨ ਤਿਆਰ ਬਰ ਤਿਆਰ ਨੇ, ਉੱਥੇ ਹੀ ਦੂਜੇ ਪਾਸੇ ਹਰਿਆਣਾ ਦਾ ਪ੍ਰਸ਼ਾਸਨ ਬਿਲਕੁਲ ਤਿਆਰ ਨਜ਼ਰ ਆ ਰਿਹਾ। ਤਸਵੀਰ ਦੇ ਵਿੱਚ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਜੋ ਇੱਕ ਸਿੰਗਲ ਜਾਲ ਲਗਾਇਆ ਹੋਇਆ ਸੀ, ਨੀਚੇ ਨੀਚੇ ਜਾਲ ਸੀ, ਉੱਥੇ ਤੁਹਾਨੂੰ ਹਰਿਆਣਾ ਦਾ ਪ੍ਰਸ਼ਾਸਨ ਨਜ਼ਰ ਆਉਂਦਾ ਸੀ ਤੇ ਅੱਜ ਉੱਪਰ ਵੀ ਜਿਹੜਾ ਜਾਲ ਲਗਾ ਦਿੱਤਾ ਗਿਆ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੱਜ ਕੋਈ ਕਾਰਵਾਈ ਕਿਸਾਨਾਂ ਦੇ ਉੱਤੇ ਹੋ ਸਕਦੀ ਹੈ। ਨਜ਼ਰ ਆ ਰਿਹਾ ਤੁਹਾਨੂੰ ਜੋ ਪਹਿਲਾਂ ਉੱਪਰ ਛੇ ਤਰੀਕ ਨੂੰ ਇਸੇ ਥਾਂ ਦੇ ਉੱਤੇ ਮੌਜੂਦ ਸੀ, ਅਸੀਂ ਛੇ ਤਰੀਕ ਨੂੰ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ। ਉਸ ਤੋਂ ਬਾਅਦ ਅੱਠ ਤਰੀਕ ਨੂੰ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਤੇ ਅੱਠ ਤਰੀਕ ਨੂੰ ਵੀ ਇਹ ਨਜ਼ਰ ਨਹੀਂ ਸੀ ਆ ਰਿਹਾ, ਛੇ ਨੂੰ ਵੀ ਇਹ ਨਜ਼ਰ ਨਹੀਂ ਸੀ ਆ ਰਿਹਾ ਤੇ ਅੱਜ ਤੁਹਾਨੂੰ ਇਹ ਜਿਹੜਾ ਤਸਵੀਰਾਂ ਦੇ ਵਿੱਚ ਜਾਲ ਨਜ਼ਰ ਆ ਰਿਹਾ ਹੈ, ਉੱਪਰਲੇ ਪਾਸੇ ਜਾਲ ਲਗਾਇਆ ਗਿਆ ਤੇ ਉਹ ਅੱਜ ਅੱਠ ਤਰੀਕ ਨੂੰ ਨਹੀਂ ਸੀਗਾ, ਅੱਜ ਇਹ ਜਾਲ ਲਗਾ ਦਿੱਤਾ ਗਿਆ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸਾਨ ਜਿਹੜੇ ਨੇ ਅੱਗੇ ਵੱਲ ਜਾਣ ਦੀ ਕੋਸ਼ਿਸ਼ ਕਰਨਗੇ, ਪਰ ਉਹਨਾਂ ਨੂੰ ਰੋਕਣ ਦੇ ਲਈ ਹਰ ਕੋਸ਼ਿਸ਼ਾਂ ਕੀਤੀਆਂ ਹੋਈਆਂ ਨੇ। ਜੇਕਰ ਥੱਲੇ ਦੀ ਗੱਲ ਕਰੀਏ, ਨੀਚੇ ਜਿਹੜੇ ਨੇ ਉਸੇ ਤਰੀਕੇ ਦੇ ਨਾਲ, ਹਾਲਾਂਕਿ ਅੱਗੇ ਪਹਿਲਾਂ ਕੋਈ ਬੈਰੀਗੇਡ ਸੀ ਜਿਹੜੇ ਉਹ ਬੈਰੀਗੇਡ ਚੱਕ ਦਿੱਤੇ ਗਏ ਸੀ ਕਿਸਾਨਾਂ ਦੇ ਵੱਲੋਂ, ਹੁਣ ਜੋ ਇੱਕ ਜਾਲ ਲਗਾਇਆ ਉਸ ਦੇ ਉੱਪਰਲੇ ਪਾਸੇ ਵੀ ਜਾਲ ਲਗਾ ਦਿੱਤਾ ਗਿਆ ਤੇ ਨਾਲ ਹੀ ਜਿਹੜੇ ਕੈਮਰੇ ਵੀ ਫਿੱਟ ਕਰ ਦਿੱਤੇ। ਤਸਵੀਰਾਂ ਜਿਹੜੀਆਂ ਨੇ ਉਹ ਕੈਮਰੇ ਦੇ ਵਿੱਚ ਕੈਦ ਕਰਨ ਦੇ ਲਈ ਹੁਣ ਕੈਮਰੇ ਵੀ ਲਗਾਏ ਜਾ ਰਹੇ ਨੇ ਇੱਥੇ। ਤਾਂ ਨਜ਼ਰ ਆ ਰਿਹਾ ਤੁਹਾਨੂੰ ਕਿਸ ਤਰੀਕੇ ਦੇ ਥੋੜੀ ਹੀ ਦੇਰ ਦੇ ਬਾਅਦ ਜਿਹੜੇ ਨੇ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ, ਪਰ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਦੇ ਵਿੱਚ ਕਾਮਯਾਬ ਹੁੰਦੇ ਨੇ ਜਾਂ ਨਹੀਂ, ਕਿਉਂਕਿ ਜੋ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਏ ਉੱਪਰ ਜਾਲ ਲਗਾ ਦਿੱਤਾ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ। ਦੂਜੇ ਪਾਸੇ ਜਿਸ ਸਾਈਡ ਤੋਂ ਹੰਝੂ ਗੈਸ ਦੇ ਗੋਲੇ ਚੱਲੇ ਸੀ ਉਹ ਸਾਈਡ ਵੀ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ਫੋਰਸ ਜਿਹੜੀ ਆ ਲੱਗੀ ਹੋਈ ਆ। ਤੇ ਉਸ ਤੋਂ ਇਲਾਵਾ ਜੋ ਘੱਗਰ ਦੇ ਉਸ ਪਾਰ ਘੱਗਰ ਦੇ ਉਸ ਪਾਰ ਫੋਰਸ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਤਸਵੀਰ ਦੇ ਵਿੱਚ ਕਿ ਘੱਗਰ ਦੇ ਉਸ ਪਾਰ ਵੀ ਜਿਹੜੀ ਆ ਫੋਰਸ ਲਗਾ ਦਿੱਤੀ ਗਈ ਆ। ਪਹਿਲਾਂ ਵੀ ਇੱਥੇ ਸੀ, ਇਹ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਤੁਹਾਨੂੰ ਇਹ ਫੋਰਸ ਜਿਹੜੀ ਆ ਲੱਗੀ ਹੋਈ ਆ ਇੱਥੇ। ਤਾਂ ਇਸੇ ਤਰੀਕੇ ਦੇ ਨਾਲ ਸਾਰੇ ਪਾਸੇ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਕਿ ਇੱਧਰ ਵੀ ਜੋ ਫੋਰਸ ਆ ਉਸੇ ਤਰੀਕੇ ਦੇ ਨਾਲ ਤਾਇਨਾਤ ਹੈ। ਤੇ ਇੱਧਰ ਜੋ ਤਸਵੀਰ ਨਜ਼ਰ ਆ ਰਹੀ ਆ, ਇਹ ਜਾਲ ਜਿਹੜਾ ਲਗਾ ਦਿੱਤਾ ਗਿਆ, ਇਸ ਤੋਂ ਸਾਫ਼ ਸੰਕੇਤ ਦਿੱਤੇ ਜਾ ਰਹੇ ਨੇ ਕਿ ਅਸੀਂ ਤਿਆਰ ਬਰ ਤਿਆਰ ਹਾਂ ਅਸੀਂ। ਤਾਂ ਇਹ ਸੰਕੇਤ ਜਿਹੜੇ ਦਿੱਤੇ ਜਾ ਰਹੇ ਨੇ ਕਿ ਅਸੀਂ ਬਿਲਕੁਲ ਤਿਆਰ ਹਾਂ। ਤੇ ਇੱਧਰ ਜੇਕਰ ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਜਿਹੜੇ ਨੇ ਇੱਕ ਦਾਇਰਾ ਬਣਾ ਕੇ ਖੜੇ ਨੇ। ਕਿਸਾਨ ਕਹਿੰਦੇ ਵੀ ਅਸੀਂ ਇੱਕ ਸੌ ਇੱਕ ਤੋਂ ਇੱਕ ਵੀ ਬੰਦਾ ਜਿਹੜਾ ਆ ਅੱਗੇ ਨਹੀਂ ਜਾਵੇਗਾ ਸਾਡੇ ਵਿੱਚੋਂ, ਇੱਕ ਸੌ ਇੱਕ ਮਰਜੀਬੜਿਆਂ ਦਾ ਜੱਥਾ ਹੀ ਇਹ ਜਿਹੜਾ ਅੱਗੇ ਵੱਲ ਨੂੰ ਕੂਚ ਕਰੇਗਾ। ਤੇ ਹਾਲੇ ਜਿਹੜਾ ਇਕੱਠ ਦੀ ਗੱਲ ਕਰੀਏ, ਇਕੱਠ ਅੱਜ ਅੱਠ ਦਸੰਬਰ ਦੇ ਮੁਕਾਬਲੇ ਕਾਫੀ ਘੱਟ ਨਜ਼ਰ ਆ ਰਿਹਾ, ਪਰ ਦੂਜੇ ਪਾਸੇ ਟਾਈਮ ਵੀ ਹਲੇ ਕਾਫੀ ਪਿਆ, ਬਾਰਾਂ ਵਜੇ ਕਿਸਾਨ ਜਿਹੜੇ ਨੇ ਦਿੱਲੀ ਵੱਲ ਕੂਚ ਕਰਨਗੇ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਕਿਸਾਨ ਲੀਡਰਾਂ ਦੀ, ਕਿਸਾਨ ਲੀਡਰ ਇਹ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜੋ ਇੱਕ ਸੌ ਇੱਕ ਮਰਜੀਬੜਿਆਂ ਦਾ ਜੱਥਾ ਜਾਵੇਗਾ ਅੱਗੇ, ਉਸ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਹੋ ਸਕਦੇ ਨੇ। ਇਹ ਖਦਸ਼ਾ ਸਾਨੂੰ ਜਿਹੜਾ ਕੱਲ ਪਰਸੋਂ ਤੋਂ ਪਤਾ ਲੱਗ ਰਿਹਾ, ਖਦਸ਼ਾ ਜ਼ਾਹਰ ਕੀਤਾ ਸੀ ਉਹਨਾਂ ਨੇ, ਪਰ ਕਹਿੰਦੇ ਸਾਡੀਆਂ ਤਿਆਰੀਆਂ ਪੂਰੀਆਂ ਨੇ, ਅਸੀਂ ਪੂਰੇ ਤਿਆਰ ਬਰ ਤਿਆਰ ਹਾਂ, ਅਸੀਂ ਇੱਕ ਸੌ ਇੱਕ ਤੋਂ ਇੱਕ ਵੀ ਬੰਦਾ ਜਿਹੜਾ ਅੱਗੇ ਨਹੀਂ ਭੇਜਾਂਗੇ, ਵਲੰਟੀਅਰ ਤਾਇਨਾਤ ਨੇ ਸਾਡੇ ਸਾਰੇ ਜਿਹੜੇ ਨੇ ਨਾਮ ਬੋਲ ਕੇ ਬਕਾਇਦਾ ਫੇਰ ਜਿਹੜੇ ਨੇ ਅਸੀਂ ਅੱਗੇ ਵੱਲ ਭੇਜਾਂਗੇ। ਤਾਂ ਇਹ ਤਾਂ ਆਖਰ ਕਿਸਾਨ ਅੱਗੇ ਵੱਲ ਜਾਣ ਦੇ ਵਿੱਚ ਕਾਮਯਾਬ ਹੁੰਦੇ ਨੇ ਜਾਂ ਨਹੀਂ, ਕਿਉਂਕਿ ਜੋ ਤਸਵੀਰਾਂ ਮੈਂ ਪਹਿਲਾਂ ਦਿਖਾਈਆਂ ਤੁਹਾਨੂੰ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਅੱਜ ਬੰਦੋਬਸਤ ਕੀਤੇ ਹੋਏ ਨੇ। ਬੰਦੋਬਸਤ ਜਿਹੜੇ ਨੇ ਅੱਜ ਕਾਫੀ ਜ਼ਿਆਦਾ ਮਜ਼ਬੂਤ ਨਜ਼ਰ ਆ ਰਹੇ ਨੇ, ਕਿਉਂਕਿ ਪਿਛਲੇ ਦਿਨ ਤੁਸੀਂ ਦੇਖਿਆ ਸੀ ਤਸਵੀਰ ਦੇ ਵਿੱਚ, ਪਿਛਲੇ ਦਿਨੀ ਇੱਕ ਵਿਅਕਤੀ ਜਿਹੜਾ ਉੱਪਰ ਵੱਲ ਚੜ੍ਹ ਚੁੱਕਿਆ ਸੀ, ਉੱਪਰ ਜਦੋਂ ਚੜ੍ਹਿਆ ਸੀ ਉਹ ਉਸ ਨੂੰ ਫਿਰ ਬੜੀ ਮੁਸ਼ਕਿਲ ਦੇ ਨਾਲ ਉਤਾਰ ਦਿੱਤਾ ਗਿਆ ਸੀ। ਤੇ ਅੱਜ ਫਿਰ ਜਿਹੜਾ ਇਹ ਉੱਪਰ ਵੀ ਜਿਹੜੀ ਜਾਲੀਆਂ ਲਗਾ ਦਿੱਤੀਆਂ ਗਈਆਂ ਨੇ। ਤੇ ਦੂਜੇ ਪਾਸੇ ਜਿਹੜੇ ਕੈਮਰੇ ਲਗਾ ਦਿੱਤੇ ਗਏ ਨੇ ਤੇ ਤਿਆਰ ਬਰ ਤਿਆਰ ਫੋਰਸ ਪੂਰੀ ਤਿਆਰ ਹੈ ਇੱਥੇ। ਤਾਂ ਕਾਫੀ ਜ਼ਿਆਦਾ ਜਿਹੜੀ ਆ ਹਾਈਟ ਸੀਗੀ, ਉੱਪਰ ਬੰਦਾ ਚੜ੍ਹ ਚੁੱਕਿਆ ਸੀ, ਇੱਕ ਕਿਸਾਨ ਉੱਪਰ ਚੜ੍ਹਿਆ ਸੀ, ਬੜੀ ਮੁਸ਼ਕਿਲ ਦੇ ਨਾਲ ਉਸ ਨੂੰ ਕਿਸਾਨਾਂ ਦੇ ਵੱਲੋਂ ਸਮਝਾ ਕੇ ਉਤਾਰਿਆ ਗਿਆ ਸੀ। ਪਰ ਫਿਰ ਅੱਜ ਅੱਜ ਫਿਰ ਤੋਂ ਜਿਹੜਾ ਉੱਪਰ ਕੋਈ ਨਾ ਚੜ੍ਹੇ, ਉੱਪਰ ਵੱਲ ਕੋਈ ਨਾ ਜਾਵੇ, ਇਸ ਕਰਕੇ ਇਹ ਜਿਹੜੀਆਂ ਨੇ ਤਿਆਰੀਆਂ ਕਰ ਲਈਆਂ ਗਈਆਂ ਨੇ। ਕੈਮਰੇ ਲਗਾ ਦਿੱਤੇ ਗਏ ਨੇ, ਵੀਡੀਓਗ੍ਰਾਫੀ ਜਿਹੜੀ ਆ ਕੰਟੀਨਿਊ ਚੱਲੇਗੀ ਤਾਂ ਜੋ ਪਹਿਚਾਣ ਹੋ ਸਕੇ। ਤੇ ਉਧਰ ਜੇਕਰ ਗੱਲ ਕੀਤੀ ਜਾਵੇ।